ਸਤਿ ਸ਼੍ਰੀ ਅਕਾਲ ਜੀ। ਅੱਜ ਮਿਤੀ ਸਤਾਈ ਸੱਤ ਦੋ ਹਜ਼ਾਰ ਪੱਚੀ ਤੇ ਟਾਈਮ ਹੋ ਰਿਹਾ ਆਪਣੇ ਕੋਲ ਇੱਕ ਵੱਜ ਰਿਹਾ ਜੀ, ਤੇ ਆਪਾਂ ਕਸਟਮਰ ਤੋਂ ਰਿਵਿਊ ਲੈਣ ਆਇਆ ਜਿਨ੍ਹਾਂ ਨੇ ਸੋਲਰ ਲਵਾਇਆ ਸੀ ਪੰਜਾਬ ਸੋਲਰ ਸਿਟੀ ਤੋਂ ਹੀ। ਕੀ ਨਾਮ ਆਪਣਾ ਸਰ?
ਪੰਕਜ ਬੰਸਲ ਜੀ।
ਪੰਕਜ ਬਾਂਸਲ ਨੇ, ਜਿਨ੍ਹਾਂ ਨੇ ਸੋਲਰ ਲਵਾਇਆ ਸੀ ਪੰਜਾਬ ਸੋਲਰ ਸਿਟੀ ਲੌਂਗੋਵਾਲ ਤੋਂ ਜੀ। ਤੇ ਇਹ ਕਿੰਨੇ ਦਿਨ ਚ ਲਾ ਗਏ ਸੀ ਇਹ?
ਇਹ ਦੂਜੇ ਦਿਨ ਲਾ ਗਏ ਸੀਗੇ, ਜਿੱਦੇ ਅਪਲਾਈ ਕਰਿਆ ਸੀਗਾ ਜੀ।
ਹਾਂ ਹਾਂ, ਜਿੱਦੇ ਅਪਲਾਈ ਕਰਿਆ ਸੀ ਉਹਦੇ ਦੂਜੇ ਦਿਨ ਹੀ ਲਾ ਗਏ ਸੀ। ਤੁਸੀਂ ਨੇ ਨਗਦ ਲਵਾਇਆ ਕਿ ਲੋਨ ਵਗੈਰਾ ਕਰਾਇਆ ਜੀ?
ਇਹ ਲੋਨ ਕਰਾਇਆ ਜੀ।
ਲੋਨ ਕਰਾਇਆ, ਮਤਲਬ ਕਿ ਆਪਾਂ ਜਿਹੜਾ ਸੋਲਰ ਹੈ ਤੁਸੀਂ ਲੋਨ ਤੇ ਵੀ ਲਵਾ ਸਕਦੇ ਹੋ। ਕਈਆਂ ਕੋਲ ਹੁੰਦਾ ਵੀ ਨਗਦ ਪੈਸੇ ਨਹੀਂ ਆ ਤਾਂ ਬੈਂਕ ਤੋਂ ਨੱਬੇ ਪਰਸੈਂਟ ਤੇ ਲੋਨ ਵੀ ਹੋ ਜਾਂਦਾ ਗਾ। ਤੁਹਾਡੇ ਵੱਲੋਂ ਦਸ ਪਰਸੈਂਟ ਰੁਪਈਆ ਲੱਗੂ, ਸੌ ਪਰਸੈਂਟ ਵੀ ਲੋਨ ਹੋ ਜਾਂਦਾ ਗਾ। ਜੇ ਕੋਈ ਵੀ ਚਾਹੁੰਦਾ ਵੀ ਸਾਰੀ ਅਮਾਉਂਟ ਲੋਨ ਤੇ ਕਰਾਉਣਾ ਤਾਂ ਸਾਰੀ ਅਮਾਉਂਟ ਲੋਨ ਤੇ ਵੀ ਹੋ ਜਾਊਗਾ। ਤੇ ਸਰ ਇਹ ਆਪਾਂ ਸੋਲਰ ਜਿਹੜਾ ਲਵਾਇਆ ਤੁਸੀਂ, ਇੱਕ ਦਿਨ 'ਚ ਵੀ ਕਿੰਨੇ ਯੂਨਿਟਾਂ ਬਣਾ ਰਿਹਾ ਜੀ?
ਇਹ ਬੱਤੀ ਤੋਂ ਚੌਂਤੀ ਯੂਨਿਟਾਂ ਬਣਾਉਂਦਾ ਜੀ।
ਬੱਤੀ ਤੋਂ ਚੌਂਤੀ ਯੂਨਿਟ ਕਸਟਮਰ ਖੁਦ ਕਹਿ ਰਿਹਾ ਵੀ ਬੱਤੀ ਤੋਂ ਚੌਂਤੀ ਯੂ- ਯੂਨਿਟਾਂ ਬਣਾ ਰਿਹਾ। ਕੋਈ ਨਾ, ਆਪਾਂ ਵੀਡੀਓ ਵਿੱਚ ਤੁਹਾਨੂੰ ਬਕਾਇਦਾ ਲਾਈਵ ਦਿਖਾਵਾਂਗੇ ਇਨਵਰਟਰ ਤੇ ਵੀ ਯੂਨਿਟਾਂ ਕਿੰਨੇ ਬਣਾ ਰਿਹਾ। ਹੁਣ ਟਾਈਮ ਇੱਕ ਵੱਜ ਰਿਹਾ ਹੈਗਾ, ਆਪਾਂ ਯੂਨਿਟ ਦਿਖਾ ਦਾਂਗੇ ਤੁਹਾਨੂੰ। ਤੇ ਇਹਦੇ ਵਿੱਚ ਤੁਹਾਨੂੰ ਅਹ, ਜਦੋਂ ਸਰਵਿਸ ਕਰਨੇ ਆ, ਉਹਨਾਂ ਦੇ ਸਰਵਿਸ ਕਿਵੇਂ ਲੱਗੀ?
ਬਹੁਤ ਵਧੀਆ ਸੀ।
ਸਰਵਿਸ ਬਹੁਤ ਵਧੀਆ ਲੱਗੀ, ਕਿਉਂਕਿ ਜਿਹੜਾ ਆਪਣੇ ਕੋਲ ਇੰਸਟਾਲੇਸ਼ਨ ਟੀਮ ਹੈ ਉਹ ਬਕਾਇਦਾ ਉਹ ਇੰਜੀਨੀਅਰ ਨੇ, ਕੋਈ ਆਮ ਨਹੀਂ ਹੈਗਾ। ਕਈ ਕੀ ਕਰਦੇ ਨੇ, ਪੈਸੇ ਦੇ ਲਾਲਚ ਵਿੱਚ ਆਮ ਬੰਦਾ ਲਵਾ ਲੈਂਦੇ ਨੇ, ਜੋ ਕਿ ਇੰਸਟਾਲੇਸ਼ਨ ਵਧੀਆ ਨਹੀਂ ਕਰਦੇ, ਬਾਅਦ ਚ ਹਨੇਰੀ ਵਗੈਰਾ ਚ ਉੱਡ ਜਾਂਦੇ ਨੇ। ਆਪਾਂ ਹਨੇਰੀ ਵਗੈਰਾ ਧਿਆਨ ਰੱਖ ਕੇ ਸਾਰਾ ਕੁਝ ਚੈੱਕ ਕਰਦੇ ਆ ਪ੍ਰੋਪਰ। ਤੁਸੀਂ ਦੇਖ ਸਕਦੇ ਹੋ, ਕੈਮਰਾ ਲਵੇ ਲੈ ਕੇ ਆਓ ਜੀ। ਪੂਰੇ ਚੰਗੀ ਤਰ੍ਹਾਂ ਫਿੱਟ ਕਰਦੇ ਆ ਵੀ ਕੱਲ ਨੂੰ ਹਨੇਰੀ 'ਚ ਕਸਟਮਰ ਦਾ ਨੁਕਸਾਨ ਨਾ ਹੋ ਜਾਏ, ਚੰਗੀ ਤਰ੍ਹਾਂ ਲਾ ਕੇ ਦਿੰਨੇ ਆ। ਆਓ ਤੁਹਾਨੂੰ ਹੋਰ ਦਿਖਾਉਂਦੇ ਆ ਪਲਾਂਟ ਜੀ। ਪ੍ਰੋਪਰ ਜਿਹਦੇ ਲੈਗ ਨੇ, ਛੇ ਲੈਗ ਲਾਏ ਨੇ ਪੰਜ ਕਿਲੋ ਵਾਟ ਦੇ ਵਿੱਚ, ਤੇ ਹਰੇਕ ਲੈਗ ਦੇ ਵਿੱਚ ਲੈਂਟਰ ਦੇ ਵਿੱਚ ਪਾ ਕੇ ਲੈਂਟਰ, ਪਹਿਲਾਂ ਲੈਂਟਰ ਨੂੰ ਭੰਨਿਆ ਜਾਂਦਾ ਜੋ ਪੱਕਾ ਲੈਂਟਰ ਹੁੰਦਾ ਹੈ, ਕਿਉਂਕਿ ਉੱਪਰ ਫਰਸ਼ ਲੱਗਿਆ ਹੁੰਦਾ। ਪੱਕਾ ਲੈਂਟਰ ਦੇ ਵਿੱਚ ਬੇਸ ਪਲੇਟ ਲਾਈ ਜਾਂਦੀ ਹੈ। ਬੇਸ ਪਲੇਟ ਵੀ ਕਈ ਤਰ੍ਹਾਂ ਦਾ, ਹਲਕੇ ਵੀ ਹੁੰਦੇ, ਭਾਰੀ ਵੀ ਹੁੰਦੇ। ਆਪਾਂ ਜਿਹੜਾ ਬੇਸ ਪਲੇਟ, ਭਾਰੀ ਬੇਸ ਪਲੇਟ ਲਾਉਣੇ ਆ, ਉਹਦੇ ਵਿੱਚ ਲਾਉਣ ਤੋਂ ਬਾਅਦ ਉੱਪਰ ਆਰ ਸੀ ਸੀ ਲਾਇਆ ਜਾਂਦਾ ਜੀ, ਤਾਂ ਜੋ ਮਜ਼ਬੂਤੀ ਬਣੀ ਰਹੇ ਜੀ। ਪਰਲੀਨ ਸਾਰੇ ਜਿਹੜਾ ਲਾਇਆ ਜਾਂਦਾ ਗਾ, ਜਿਨ੍ਹਾਂ ਨੂੰ ਕੋਈ ਜਰ ਨਹੀਂ ਲੱਗਦਾ ਜੀ ਚੰਗੀ ਤਰ੍ਹਾਂ। ਆਓ ਹੁਣ ਤੁਹਾਨੂੰ ਇਨਵਰਟਰ ਤੇ ਯੂਨਿਟਾਂ ਦਿਖਾਉਣੇ ਆ, ਹੁਣ ਤੱਕ ਕਿੰਨੇ ਯੂਨਿਟ ਬਣਾ ਗਈ। ਟਾਈਮ ਹੁਣ ਇੱਕ ਵੱਜ ਰਿਹਾ ਹੈਗਾ। ਤੁਸੀਂ ਇੱਥੇ ਦੇਖ ਸਕਦੇ ਹੋ ਈ ਡੇ ਤੇਰਾਂ ਯੂਨਿਟ ਹੁਣ ਤੱਕ ਬਣਾਤਾ ਜੀ। ਪਰਸੋਂ ਮੀਟਰ ਲਾਇਆ ਸੀ, ਉਹਦੇ ਤੋਂ ਛਿਆਸੀ ਯੂਨਿਟ ਬਣਾਇਆ, ਮਤਲਬ ਕਿ ਐਵਰੇਜ ਕੱਢੀ ਗਈ ਤਾਂ ਚੌਂਤੀ ਪੈਂਤੀ ਯੂਨਿਟ ਦੀ ਇੱਕ ਦਿਨ ਦੀ ਐਵਰੇਜ ਬਣ ਰਿਹਾ ਜੀ। ਤੇ ਪ੍ਰੋਪਰ ਤੁਸੀਂ ਫਿਟਿੰਗ ਵਗੈਰਾ ਦੇਖ ਸਕਦੇ ਹੋ ਆਪਣੀ ਪਲਾਂਟ ਦੇ ਵਿੱਚ।
ਬਸ ਕੱਟ ਦੇ। ਆਪਾਂ ਨੇ ਇਸ ਪ੍ਰੋਜੈਕਟ ਦੇ ਵਿੱਚ ਪੈਨਲ ਜਿਹੜੇ ਲਾਏ ਪੰਜ ਸੌ ਵਾਟ ਦੇ ਲਾਏ ਨੇ, ਮੋਨੋ ਹਾਫ ਕੱਟ ਬਾਈਫੇਸ਼ੀਅਲ ਦੋਨੋਂ ਪਾਸੋਂ ਕੰਮ ਕਰਨ ਵਾਲੇ ਪੈਨਲ ਲਾਏ ਨੇ, ਜਿਨ੍ਹਾਂ ਦੇ ਤੁਸੀਂ ਹੁਣ ਦੇਖ ਸਕਦੇ ਹੋ ਕਿੰਨੇ ਵਧੀਆ ਐਫੀਸ਼ੀਐਂਸੀ ਹੈ। ਇੱਕ ਦਿਨ ਦੇ ਵਿੱਚ ਤੇਤੀ ਚੌਂਤੀ ਯੂਨਿਟ ਬਣਾ ਰਿਹਾ ਆਰਾਮ ਨਾਲ। ਤੇ ਬਕਾਇਦਾ ਆਪਾਂ ਨੇ ਅਸਮਾਨੀ ਬਿਜਲੀ ਤੋਂ ਬਚਾਉਣ ਲਈ ਆਪਾਂ ਨੇ ਐਲ ਏ ਲਾਇਆ। ਤੁਸੀਂ ਉੱਪਰ ਜ਼ੂਮ ਕਰਕੇ ਦਿਖਾਓ ਜੀ ਐਲ ਏ। ਤੁਸੀਂ ਦੇਖ ਸਕਦੇ ਹੋ ਐਲ ਏ ਲਾਇਆ ਗਿਆ ਹੈਗਾ, ਜੋ ਕਿ ਆਪਾਂ ਨੂੰ ਅਸਮਾਨੀ ਬਿਜਲੀ ਤੋਂ ਬਚਾਊਗਾ। ਦਸ ਪੈਨਲ ਲਾਏ ਜਿਹਦੇ ਵਿੱਚ ਪੰਜ ਸੌ ਵਾਟ ਦੇ ਪੈਨਲ ਲਾਏ। ਸੋ ਕਿਸੇ ਹੋਰ ਨੇ ਵੀ ਲਵਾਉਣਾ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਅੰਕਲ ਜੀ, ਤੁਸੀਂ ਲੋਕਾਂ ਨੂੰ ਕੀ ਸਲਾਹ ਦੇਣਾ ਚਾਹੋਗੇ? ਸੋਲਰ ਲਵਾਉਣਾ ਚਾਹੀਦਾ ਆਪਾਂ ਨੂੰ ਜੀ?
ਜ਼ਰੂਰ ਲਵਾਉਣਾ ਚਾਹੀਦਾ ਜੀ।
ਕਿਉਂਕਿ ਅੱਜ ਕੱਲ੍ਹ ਦੇਖਦੇ ਆ ਆਪਣੇ ਘਰਾਂ ਦੀ ਖਪਤ ਵੱਧਦੀ ਜਾ ਰਹੀ ਹੈ ਦਿਨੋਂ ਦਿਨ, ਤੇ ਬਿਜਲੀ ਬਿੱਲ, ਪਹਿਲਾਂ ਤੁਹਾਨੂੰ ਬਿਜਲੀ ਬਿੱਲ ਕਿੰਨਾ ਆ ਜਾਂਦਾ ਸੀ?
ਸਾਨੂੰ ਜੀ ਤੇਰਾਂ ਹਜ਼ਾਰ ਚੌਦਾਂ ਹਜ਼ਾਰ ਆਉਂਦਾ ਸੀ।
ਤੇਰਾਂ ਚੌਦਾਂ ਹਜ਼ਾਰ ਹੈ, ਤਾਂ ਹੀ ਇਹਨਾਂ ਨੇ ਸੋਲਰ ਲਵਾਇਆ। ਹੁਣ ਦੇਖਾਂਗੇ ਕਿ ਇਹਨਾਂ ਦਾ ਬਿੱਲ ਕਿਵੇਂ ਆਉਂਦਾ ਜੀ, ਕਿਉਂਕਿ ਇੱਕ ਦਿਨ ਦੇ ਵਿੱਚ ਬੱਤੀ ਤੋਂ ਤੇਤੀ ਯੂਨਿਟ ਦਾ ਐਵਰੇਜ ਬਣਾ ਹੀ ਰਿਹਾ ਜੀ, ਕਿਉਂਕਿ ਖੁਦ ਕਹਿ ਰਹੇ ਨੇ ਕਸਟਮਰ ਜੀ ਇੰਨੇ ਯੂਨਿਟ ਬਣਾ ਰਿਹਾ। ਸੋ ਜੇ ਕਿਸੇ ਨੇ ਸੋਲਰ ਲਵਾਉਣਾ ਤਾਂ ਤੁਸੀਂ ਕੰਟੈਕਟ ਕਰੋ ਪੰਜਾਬ ਸੋਲਰ ਸਿਟੀ, ਜਾਂ ਦਿੱਤੇ ਨੰਬਰ ਤੇ ਕੰਟੈਕਟ ਕਰੋ, ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਜਾਂ ਵਿਜ਼ਿਟ ਕਿਸੇ ਨੇ ਵਿਜ਼ਿਟ ਕਰਨਾ ਤਾਂ ਪਨ- ਪੰਜਾਬ ਸੋਲਰ ਸਿਟੀ ਅਨਾਜ ਮੰਡੀ ਲੌਂਗੋਵਾਲ ਵਿਖੇ ਵਿਜ਼ਿਟ ਕਰੋ, ਆਈ ਸੀ ਆਈ ਸੀ ਬੈਂਕ ਦੇ ਨਾਲ ਆਪਣਾ ਆਫਿਸ ਬਣਿਆ ਹੈ। Thank you ਜੀ।